ਲੰਘੇ ਸਮੇਂ ਦੇ ਵਿੱਚ ਝੋਨੇ ਦੀ ਬਿਜਾਈ ਤੋਂ ਲੈ ਕੇ ਉਸ ਦੀ ਖਰੀਦ ਤੇ ਉਸ ਦੀ ਸੇਲਜ਼ ਨੂੰ ਲੈ ਕੇ ਵਿਵਾਦ ਭਖਿਆ ਹੋਇਆ ਸੀ, ਪਰ ਉਹ ਜਦੋਂ ਹੋ ਚੁੱਕਿਆ ਸੀ ਤੇ ਉਸ ਤੋਂ ਬਾਅਦ ਇੱਕ ਹੋਰ ਵਿਵਾਦ ਦੁਬਾਰਾ ਭਖ ਗਿਆ ਝੋਨੇ ਨੂੰ ਲੈ ਕੇ। ਲੰਘੇ ਕੁਝ ਦਿਨਾਂ ਪਹਿਲਾਂ ਇੱਕ ਖਬਰ ਲੱਗੀ ਸੀ ਜਿਸ ਦੇ ਵਿੱਚ ਸਾਫ਼ ਕਿਹਾ ਗਿਆ ਸੀ ਕਿ ਜਿਹੜੇ ਮਿੱਲ ਮਾਲਕ ਨੇ ਉਹ ਤੈਸ਼ ਦੇ ਵਿੱਚ ਨੇ, ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਨਾ ਟਟੋਲ ਰਹੇ ਨੇ। ਪਰ ਇਸ ਮਾਮਲੇ ਨੂੰ ਲੈ ਕੇ ਸ਼ੈਲਰ ਮਾਲਕ ਜਿਹੜੇ ਨੇ ਖਾਸ ਕਰਕੇ ਹੁਣ ਉਹ ਸਾਹਮਣੇ ਆਉਂਦੇ ਨਜ਼ਰ ਆ ਰਹੇ ਨੇ, ਕਿਉਂਕਿ ਇਹ ਇਲਜ਼ਾਮ ਨੇ ਕਿ ਅਜੇ ਤੱਕ ਮਿਲਿੰਗ ਹੀ ਸ਼ੁਰੂ ਨਹੀਂ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਹੁਣ ਤੱਕ ਸ਼ੈਲਰ ਮਾਲਕਾਂ ਨੇ ਇਹ ਇਲਜ਼ਾਮ ਲਗਾਏ ਨੇ ਕਿ ਅਜੇ ਤੱਕ ਮਿਲਿੰਗ ਸ਼ੁਰੂ ਹੀ ਨਹੀਂ ਕੀਤੀ ਗਈ ਤੇ ਅੰਦਰ ਜਿਹੜਾ ਝੋਨਾ ਪਿਆ ਹੋਇਆ ਆ ਉਹ ਅਜੇ ਇਸੇ ਤਰ੍ਹਾਂ ਹੀ ਮੌਜੂਦ ਹੈ। ਸ਼ੈਲਰ ਮਾਲਕਾਂ ਦਾ ਸਾਫ਼ ਇਲਜ਼ਾਮ ਹੈਗਾ ਆ ਕਿ ਪਹਿਲਾਂ ਇਹ ਮਿਲਿੰਗ ਪ੍ਰੋਸੈਸ ਜਿਹੜੀ ਹੈ ਉਹ ਦਸੰਬਰ ਦੇ ਪਹਿਲੀ ਤਰੀਕ ਨੂੰ ਸ਼ੁਰੂ ਹੋ ਜਾਂਦੀ ਹੁੰਦੀ ਸੀ, ਪਰ ਅਜੇ ਤੱਕ ਇਹ ਮਿਲਿੰਗ ਪ੍ਰੋਸੈਸ ਸ਼ੁਰੂ ਹੀ ਨਹੀਂ ਹੋਈ। ਇਸ ਨੂੰ ਇੱਕ ਮਹੀਨਾ ਲੰਘ ਚੁੱਕਿਆ, ਹੁਣ ਨਵਾਂ ਸਾਲ ਸ਼ੁਰੂ ਹੋ ਚੁੱਕਿਆ ਤੇ ਇਸ ਮਾਮਲੇ ਨੂੰ ਲੈ ਕੇ ਵਿਵਾਦ ਭਖਦਾ ਜਾ ਰਿਹਾ। ਇਸੇ ਦੇ ਚੱਲਦੇ ਸ਼ੈਲਰ ਮਾਲਕਾਂ ਦੇ ਹੱਕ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੋਂ harsimrat kaur badal ਆ ਖੜੇ ਨੇ। ਉਹਨਾਂ ਵੱਲੋਂ ਆ ਕੇ ਪੰਜਾਬ ਸਰਕਾਰ ਦੇ ਖਿਲਾਫ ਡਟ ਕੇ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਨੇ ਸ਼ੈਲਰ ਮਾਲਕਾਂ ਦੇ ਹੱਕ ਦੇ ਵਿੱਚ ਬਿਆਨ ਦਿੱਤੇ ਔਰ ਨਾਲ ਦੀ ਨਾਲ ਉਹਨਾਂ ਨੇ ਆਹ ਵੀ ਕਹਿ ਦਿੱਤਾ ਕਿ ਜਦੋਂ ਸ਼ੈਲਰ ਮਾਲਕ ਜਿਹੜੇ ਪੰਜਾਬ ਦੇ ਵਿੱਚ ਖੁਆਰ ਹੋ ਰਹੇ ਨੇ ਤੇ CM Bhagwant Mann ਇਸ ਵੇਲੇ ਆਂਧਰਾ ਪ੍ਰਦੇਸ਼ ਦੇ ਵਿੱਚ ਸੈਰਾਂ ਕਰ ਰਹੇ ਨੇ, ਉੱਥੇ ਜਾ ਕੇ ਛੁੱਟੀਆਂ ਮਨਾ ਰਹੇ ਨੇ। ਸਾਫ਼ ਤੌਰ ਦੇ ਉੱਤੇ ਇਲਜ਼ਾਮ CM Bhagwant Mann ਦੇ ਉੱਤੇ ਮੜ੍ਹਦੇ ਨਜ਼ਰ ਆ ਰਹੇ। harsimrat kaur badal ਵੱਲੋਂ ਇਹ ਸਾਫ਼ ਤੌਰ ਦੇ ਉੱਤੇ ਕਿਹਾ ਗਿਆ ਕਿ ਕਾਫੀ ਦੇਰ ਤੋਂ ਸ਼ੈਲਰ ਮਾਲਕ ਪਰੇਸ਼ਾਨ ਨੇ, ਪਰ ਉਹਨਾਂ ਦੀਆਂ ਸਮੱਸਿਆਵਾਂ ਸੁਣਨ ਵਾਲਾ ਕੋਈ ਨਹੀਂ ਹੈ। ਸ਼ੈਲਰ ਮਾਲਕਾਂ ਨੇ ਵੀ ਇਹ ਦਾਅਵਾ ਕੀਤਾ ਕਿ ਮਿਲਿੰਗ ਪ੍ਰੋਸੈਸ ਪਹਿਲਾਂ ਦਸੰਬਰ ਦੀ ਪਹਿਲੀ ਤਰੀਕ ਨੂੰ ਸ਼ੁਰੂ ਹੋ ਜਾਂਦੀ ਸੀ, ਪਰ ਅਜੇ ਤੱਕ ਕੁਝ ਵੀ ਸ਼ੁਰੂ ਨਹੀਂ ਕੀਤਾ ਗਿਆ। ਔਰ ਇਸ ਦੇ ਨਾਲ ਦੀ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਅਜੇ ਤੱਕ ਤਾਂ 50 ਤੋਂ 60% ਜਿਹੜਾ ਕੰਮ ਹੁੰਦਾ ਉਹ ਹੋ ਵੀ ਜਾਂਦਾ, ਮੁਕੰਮਲ ਹੋ ਜਾਂਦਾ, ਪਰ ਅਜੇ ਤੱਕ ਸ਼ੁਰੂਆਤ ਹੀ ਨਹੀਂ ਕੀਤੀ ਗਈ ਤਾਂ ਪੂਰਾ ਤਾਂ ਪਤਾ ਨਹੀਂ ਕਦੋਂ ਹੋਵੇਗਾ। ਖੈਰ, ਇਹਨਾਂ ਮਾਮਲਿਆਂ ਨੂੰ ਲੈ ਕੇ ਇਹ ਵੀ ਕਿਹਾ ਗਿਆ ਕਿ ਖਰੀਦ ਏਜੰਸੀਆਂ ਦੇ ਨਾਲ ਸਰਕਾਰ ਦੀ ਕੋਈ ਬਹਿਸ ਚੱਲ ਰਹੀ ਹੈ, ਕੋਈ ਮਸਲਾ ਚੱਲ ਰਿਹਾ, ਜਿਸ ਕਾਰਨ ਆਖਰ ਦੇ ਵਿੱਚ ਜਿਹੜੇ ਸ਼ੈਲਰ ਮਾਲਕ ਨੇ ਉਹ ਪਰੇਸ਼ਾਨ ਹੋ ਰਹੇ ਨੇ। harsimrat kaur badal ਜਿਹੜੇ ਨੇ ਉਹ ਸ਼ੈਲਰ ਮਾਲਕਾਂ ਦੇ ਨਾਲ ਖੜ ਗਏ ਔਰ ਮਿਲਿੰਗ ਪ੍ਰੋਸੈਸ ਸ਼ੁਰੂ ਕਰਨ ਨੂੰ ਲੈ ਕੇ ਅਰਜ਼ੀ ਜਿੱਥੇ ਸ਼ੈਲਰ ਮਾਲਕ ਕਰਦੇ ਨਜ਼ਰ ਆ ਰਹੇ ਸੀ, ਉੱਥੇ ਹੀ ਬੀਬੀ harsimrat kaur badal ਨੇ ਡਟ ਕੇ ਵਿਰੋਧ ਪ੍ਰਦਰਸ਼ਨ ਕੀਤਾ ਆ, ਆਪਣਾ ਬਿਆਨ ਸਰਕਾਰ ਦੇ ਵਿਰੋਧ ਵਿੱਚ ਦਿੱਤਾ। ਜੋ ਕੁਝ ਵੀ harsimrat kaur badal ਬੋਲੇ ਨੇ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਦੇਖੋ, ਕਿੰਨੀ ਦੁੱਖ ਦੀ ਗੱਲ ਹੈ ਕਿ ਜਿਹੜੇ ਆਪਣੇ ਸ਼ੈਲਰ ਵੀਰ ਹੈਗੇ, ਵਪਾਰੀ ਹੈਗੇ, ਉਹ ਬਹੁਤ ਵੱਡਾ ਯੋਗਦਾਨ ਪੰਜਾਬ ਦੀ ਇਕਨੋਮੀ ਵਿੱਚ ਪਾਉਂਦੇ ਨੇ। ਅੱਜ ਸਾਰੇ ਸ਼ੈਲਰ ਬੰਦ ਪਏ ਨੇ। ਇਹ ਬੰਦ ਕਿਉਂ ਪਏ ਨੇ, ਇਹ ਉਸ ਮੁੱਖ ਮੰਤਰੀ ਨੂੰ ਪੁੱਛੇ ਜਿਹੜੀ ਛੁੱਟੀ ਮਨਾਉਣ ਵਾਸਤੇ ਆਂਧਰਾ ਪ੍ਰਦੇਸ਼ ਬੈਠਿਆ ਹੋਇਆ, ਆਪਣਾ ਵਿਪਾਸਨਾ ਉੱਥੇ ਕਰ ਰਿਹਾ ਹੈਗਾ, ਇੱਥੇ ਲੋਕਾਂ ਦੀ ਤਕਲੀਫਾਂ ਸੁਣਨ ਦੇ ਬਜਾਏ। ਇਹ ਸ਼ੈਲਰ ਨੂੰ ਜਿਹੜੀ ਉਹ ਮਿਕਸਿੰਗ ਹੁੰਦੀ ਹੈ, ਜਿਹਦੇ ਵਾਸਤੇ ਇਹਨਾਂ ਨੂੰ ਨਵੰਬਰ ਦੇ ਮਹੀਨੇ 'ਚ ਅਪਲਾਈ ਕਰਕੇ ਕੇਂਦਰ ਤੋਂ ਮਨਜ਼ੂਰੀਆਂ ਲੈਣੀ ਹੁੰਦੀਆਂ ਨੇ, ਅੱਜ ਜਨਵਰੀ ਦੇ ਆ ਕੇ ਆਪਾਂ ਅੱਧਾ ਜਨਵਰੀ ਲੰਘ ਗਿਆ, ਦਸੰਬਰ ਦਾ ਮਹੀਨਾ ਲੱਗ ਗਿਆ, ਅੱਧਾ ਜਨਵਰੀ ਲੰਘ ਗਿਆ, 31 ਮਾਰਚ ਤਾਈਂ ਡੇਟ ਹੁੰਦੀ ਹੈ।
ਲੇਕਿਨ ਇਹਨੇ ਹੁਣ ਤਾਈਂ ਮਨਜ਼ੂਰੀ ਲੈਣ ਦਾ ਕੰਮ ਸ਼ੁਰੂ ਤੱਕ ਨਹੀਂ ਕੀਤਾ ਹੈ। ਤੇ ਇਹ ਸਾਰੇ ਸ਼ੈਲਰ ਮਾਲ ਲੈ ਕੇ ਸਭ ਬੰਦ ਪਏ ਨੇ, ਕੋਈ ਆਪਣਾ ਕੰਮ, ਇਹਨਾਂ ਦਾ ਵੀ ਆਮਦਨ ਮਾਰੀ ਗਈ। ਇਹਨਾਂ ਦੇ ਉੱਥੇ ਜਿਹੜੇ ਮਜ਼ਦੂਰ ਪਤਾ ਨਹੀਂ ਹਜ਼ਾਰਾਂ ਦੀ ਗਿਣਤੀ 'ਚ ਜਿਹੜੀ ਮਜ਼ਦੂਰੀ ਕਰਦੇ ਨੇ, ਉਹ ਵੀ ਵਿਹਲੇ ਬੈਠੇ ਹੋਏ ਨੇ। ਤੇ ਪੰਜਾਬ ਦੇ ਹਾਲਾਤ ਕੀ ਬਣਨਗੇ ਜੇ ਮੁੱਖ ਮੰਤਰੀ, ਇੱਕ ਤਾਂ ਇਹ ਮੁੱਖ ਮੰਤਰੀ ਇੰਨਾ ਉਹ ਕੀ ਸ਼ਬਦ ਇਹਦੇ ਵਾਸਤੇ ਮੈਂ ਵਰਤਾਂ ਕਿ ਇਹਨੂੰ ਪਤਾ ਹੀ ਨਹੀਂ, ਅੱਲਾ ਕੱਕਾ ਹੀ ਨਹੀਂ ਪਤਾ ਕਿ ਸੂਬਾ ਕਿਵੇਂ ਚੱਲਦਾ ਹੈਗਾ, ਜਿਹਦੇ ਕਰਕੇ ਸੂਬੇ ਦੀ ਇੰਡਸਟਰੀ ਬਾਹਰ ਭੱਜ ਰਹੀ ਹੈ। ਹੁਣ ਇਹ ਸ਼ੈਲਰ ਵਾਲੇ ਕੀ ਕਰੇ? ਇਹ ਵੀ ਸੋਚਣਗੇ ਕਿ ਵੀ ਇੱਥੇ ਸ਼ੈਲਰ ਲਾਉਣ ਦਾ ਫਾਇਦਾ ਕੀ, ਕਿਤੇ ਹੋਰ ਲਾਈਏ ਜਿੱਥੇ ਸਰਕਾਰ ਨੂੰ ਸਰਕਾਰ ਚਲਾਣੀ ਆਉਂਦੀ ਹੈਗੀ। ਪੰਜਾਬ ਦੇ ਲੋਕੀ ਪੰਜਾਬ ਛੱਡ ਕੇ ਭੱਜ ਰਹੇ, ਨੌਜਵਾਨ ਛੱਡ ਕੇ ਭੱਜ ਰਹੇ ਨੇ, ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲਦਾ ਹੈਗਾ, ਬੱਚਿਆਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ। ਤੇ ਸ਼ੈਲਰ ਚੰਗਾ ਭਲਾ ਜਿਹੜਾ ਕੰਮ ਚੱਲਦਾ ਹੈਗਾ, ਕਿਉਂਕਿ ਨਲਾਇਕ ਮੁੱਖ ਮੰਤਰੀ ਨੂੰ ਆਹੀ ਨਹੀਂ ਪਤਾ ਕਿ ਕਿਹੜੇ ਸਮੇਂ ਕੀ ਕਰਨਾ। ਕੇਜਰੀਵਾਲ ਨੂੰ ਲੈ ਕੇ ਪੰਜਾਬ ਦੇ ਉੱਤੇ ਕਰਜ਼ਾ ਚੜਾ ਕੇ ਪੰਜ ਸੂਬਿਆਂ 'ਚ ਗੇੜੇ ਲਾ ਰਿਹਾ, ਥੋੜਾ ਸਮਾਂ ਪੰਜਾਬ 'ਚ ਰਹਿ ਜਾ। ਤੇ ਜਦ ਪੰਜਾਬ 'ਚ ਰਹਿਣ ਦਾ ਮੌਕਾ ਮਿਲਦਾ, ਜਦ ਸਾਰੇ ਸੂਬਿਆਂ ਤੋਂ ਵੋਟਾਂ ਨਹੀਂ ਪੈਂਦੀਆਂ, ਹੁਣ ਇੱਥੇ ਰੁਕ ਕੇ ਆਪਣੇ ਪਿਛਲੇ ਕੰਮ ਨੂੰ ਅਪਡੇਟ ਕਰ, ਤੇ ਹੁਣ ਆਂਧਰਾ ਪ੍ਰਦੇਸ਼ ਭੱਜ ਗਿਆ ਵਿਪਾਸਨਾ ਕਰਨ ਵਾਸਤੇ। ਤੇ ਇਹ ਸ਼ੈਲਰ ਵਾਲੇ ਕਿਹਦੇ ਕੋਲ ਜਾਣ? ਅੱਜ ਇਸ ਬੁਰਜ ਉੱਬੇ 'ਚ, ਬੁਰਜ ਹਰੀ 'ਚ ਮੈਂ ਆਈ ਹਾਂ, ਇੱਕ ਸ਼ਹੀਦ ਪਰਿਵਾਰ ਜਿਨ੍ਹਾਂ ਨੂੰ ਕੇਂਦਰ ਨੇ ਸ਼ਹੀਦ ਦਾ ਦਰਜਾ ਦਿੱਤਾ, ਔਨ ਡਿਊਟੀ ਉਹਦੀ ਮੌਤ ਹੋ ਗਈ। 6 ਮਹੀਨੇ ਲੱਗ ਗਏ, ਮੁੱਖ ਮੰਤਰੀ ਨੂੰ ਵੀ ਅਰਜ਼ੀ ਦਿੱਤੀ ਹੈ, ਐਮਐਲਏ ਵੀ ਆਇਆ ਜਦ ਇੱਥੇ ਸਲਾਮੀ ਦਿੱਤੀ ਸੀ, ਤੇ ਉਹਨੂੰ ਸ਼ਹੀਦ ਦਾ ਦਰਜਾ ਹੀ ਪੰਜਾਬ ਸਰਕਾਰ ਦੇ ਕੇ ਬਣਦਾ ਹੋਇਆ ਹੱਕ ਨਹੀਂ ਦੇ ਰਹੀ। ਮਤਲਬ ਸ਼ਹੀਦਾਂ ਦੇ ਨਾਲ ਵੀ ਮਜ਼ਾਕ, ਪੱਖਪਾਤ, ਕਿਹਨੂੰ ਦੇ ਦੋ ਕਿਹਨੂੰ ਨਹੀਂ ਦੇ ਦੋ। ਆਹ ਸ਼ੈਲਰ ਵਾਲੇ ਇਹ ਵਿਚਾਰੇ ਘਰ ਦਾ ਠੋਕਰਾ ਖਾ ਰਹੇ ਨੇ। ਕੱਲ ਵੀ ਮੇਰੇ ਕੋਲ ਆਏ ਸੀ, ਅੱਜ ਵੀ ਮੇਰੇ ਕੋਲ ਆਏ ਨੇ। ਲੇਕਿਨ ਆਪਾਂ ਬੋਲੀਏ ਕਿ ਆਂਧਰਾ ਪ੍ਰਦੇਸ਼ ਕਿਹਨੂੰ ਜਾ ਕੇ, ਜਿਹਨੇ ਇੱਕ ਮੌਕਾ ਮੰਗਿਆ ਸੀ ਕੇਜਰੀਵਾਲ, ਉਹਨੂੰ ਕਿੱਥੇ ਫੜੀਏ? ਉਹ ਤਾਂ 4 ਦਿਨਾਂ ਦਾ ਮਹਿਮਾਨ ਹੈ, ਜੇਲ੍ਹ ਜਾਊਗਾ, ਲੇਕਿਨ ਜੇਲ੍ਹ ਜਾਣ ਤੋਂ ਪਹਿਲਾਂ ਉਹਨਾਂ ਦਾ ਕੰਮ ਤਾਂ ਨਿਬੇੜ ਜਾ ਤਾਂ ਕਿ ਇਹਨਾਂ ਦਾ ਰੋਜ਼ੀ ਨਾ ਮਾਰੀ ਜਾਏ। ਉਹ ਜਿਹੜੇ ਮੁਲਾਜ਼ਮ ਕੰਮ ਕਰਦੇ ਨੇ, ਮਜ਼ਦੂਰ ਕੰਮ ਕਰਦੇ, ਉਹਨਾਂ ਦੀ ਮਜ਼ਦੂਰੀ ਨਾ ਮਾਰੀ ਜਾਏ। ਪਰ ਇਹ ਭਗਵੰਤ ਮਾਨ ਨੂੰ ਗੱਲਾਂ ਆਉਂਦੀਆਂ ਨੇ, ਇਸ਼ਤਿਹਾਰ ਵੱਡੇ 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 ਫਲੈਕਸ ਲਾਏ ਨੇ। ਇਹ ਮਸਲੇ ਕੌਣ ਹੱਲ ਕਰੂਗਾ ਜਿਹੜੇ ਲੋਕਾਂ ਦੇ ਮਸਲੇ ਨੇ? ਜਿਹੜਾ ਸੱਥਾਂ ਤੋਂ ਸਰਕਾਰਾਂ ਚੱਲਣੀਆਂ ਸੀ, ਮੁੱਖ ਮੰਤਰੀ ਆਮ ਆਦਮੀ ਲੋਕਾਂ ਦੇ ਵਿੱਚ ਰਹਿਣ ਵਾਲਾ, ਉਹ ਕਿੱਥੇ ਹੈ ਅੱਜ? ਆਮ ਆਦਮੀ ਜਾਵੇ ਕਿਹਦੇ ਕੋਲ ਜਾਵੇ? ਇਹਦਾ ਜਵਾਬ ਕੌਣ ਦਊਗਾ?
ਲੀਲਾ ਜੀ, ਇੱਕ ਪਾਸੇ ਕਾਂਗਰਸ ਕਹਿੰਦੇ ਅਸੀਂ ਵਿਰੋਧੀ ਧਿਰ ਦੀ ਜਿਹੜੀ ਉਹ ਨਿਭਾ ਰਹੇ ਹਾਂ, ਦੂਜੇ ਪਾਸੇ ਸਮਝੌਤਾ ਚੱਲ ਰਿਹਾ, ਕਿਵੇਂ ਮੁੱਦੇ ਉਠਾਏ ਜਾਣਗੇ?
ਇਹ ਕਾਂਗਰਸ ਪਾਰਟੀ ਤੇ ਆਮ ਆਦਮੀ ਦਾ ਦੋਗਲਾ ਚਿਹਰਾ ਲੋਕੀ ਪਹਿਚਾਨ ਜਾਣ। ਇੱਕ ਪਾਸੇ ਆਪਣੇ ਆਪ ਨੂੰ ਵਿਰੋਧੀ ਧਿਰ ਕਹਿੰਦੇ ਨੇ, ਦੂਜੇ ਪਾਸੇ ਗਠਬੰਧਨ ਕਰੀ ਬੈਠੇ ਨੇ। ਇਹ ਲੋਕੀ ਸਮਝ ਜਾਣ ਇਹ ਝੂਠਿਆਂ ਦੀ ਰਾਜਨੀਤੀ ਕੀ ਹੈ। ਝੂਠ ਮਾਰ ਕੇ, ਫਰੇਬ ਕਰਕੇ, ਲਾਰੇ ਲਾ ਕੇ ਕੁਰਸੀ ਤਾਈਂ ਪਹੁੰਚਣ ਦੀ ਇਹਨਾਂ ਦੀ ਰਾਜਨੀਤੀ ਹੈ। ਅੱਜ ਕੇਜਰੀਵਾਲ ਤੇ ਰਾਹੁਲ ਗਾਂਧੀ ਹੱਥ ਮਿਲਾਈ ਬੈਠੇ ਨੇ, ਇੰਡੀਆ ਅਲਾਇੰਸ ਬਣਾਈ ਬੈਠੇ ਨੇ। ਇੱਥੇ ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ, ਰਲੇ ਮਿਲੇ ਨੇ ਸਾਰੇ। ਲੁੱਟਿਆ ਉਹਨਾਂ ਨੇ, ਲੁਟੇ ਰਹੇ ਨੇ, ਵਾਅਦੇ ਉਹਨਾਂ ਨੇ ਨਹੀਂ ਪੂਰੇ ਕੀਤੇ, ਵਾਅਦੇ ਆਹ ਨਹੀਂ ਪੂਰੇ ਕਰ ਰਹੇ ਨੇ। ਅੱਜ ਪੰਜਾਬ ਨੂੰ ਜਾਗਣਾ ਚਾਹੀਦਾ, ਆਪ ਦੀ ਖੇਤਰੀ ਪਾਰਟੀ ਬਾਬੇ ਨਾਨਕ ਦੀ ਤਕੜੀ ਦੇ ਨਾਲ ਜੁੜਨ, ਜਿਹੜੀ ਪਾਰਟੀ ਤੁਹਾਡੀ ਆਪਣੀ ਹੈ, ਜਿਹੜੇ ਨੇ ਕਦੇ ਝੂਠ ਨਹੀਂ ਬੋਲਿਆ, ਜੋ ਕਿਹਾ ਉਸ ਤੋਂ ਵੱਧ ਕਰਕੇ ਦਿਖਾਇਆ। ਤੇ ਅੱਜ ਭਾਵੇਂ ਸਰਕਾਰ ਨਹੀਂ ਵੀ ਹੈ, ਅੱਜ ਵੀ ਦੋਨੋਂ ਸਾਨੂੰ ਹੀ ਭੰਡਦੇ ਨੇ, ਇੱਕ ਦੂਜੇ ਬਾਰੇ ਕੁਝ ਨਹੀਂ ਕਹਿੰਦੇ, ਲੇਕਿਨ ਲੋਕਾਂ ਦੇ ਵਿੱਚ ਕੌਣ ਫਿਰ ਰਿਹਾ ਹੈ? ਅੱਜ ਵੀ ਅਕਾਲੀ ਦਲ ਲੋਕਾਂ ਦੇ ਵਿੱਚ ਫਿਰ ਰਹੀ ਹੈ। ਜਿਨ੍ਹਾਂ ਦੇ ਕੋਲ ਖਜ਼ਾਨੇ, ਜਿਨ੍ਹਾਂ ਦੇ ਕੋਲ ਕੁਰਸੀਆਂ ਨੇ, ਤਾਕਤ ਹੈ, ਜਿਨ੍ਹਾਂ ਦੀ ਸਰਕਾਰ ਹੈ, ਉਹ ਲੋਕਾਂ ਦੇ ਵਿੱਚ ਕਿੱਥੇ ਨਜ਼ਰ ਆ ਰਹੇ ਨੇ?
ਇਹਦੇ ਬਾਰੇ ਲੋਕੀ ਸੋਚਣ।
ਬਾਈ ਕਹਿੰਦੇ ਸੀ ਸੱਤਾਂ ਦੀ ਸਰਕਾਰ ਚੱਲੂਗੀ, ਸੱਤਾਂ ਵਿੱਚ ਤੁਹਾਨੂੰ ਲੋਕ ਮਿਲ ਰਹੇ ਨੇ, ਆਪਦੇ ਦਰਦ ਦੱਸ ਰਹੇ ਨੇ, ਕਿਵੇਂ ਚੱਲੂਗਾ ਇਹ?
ਨਹੀਂ, ਮੈਂ ਤਾਂ ਲੋਕਾਂ ਨੂੰ ਬੇਨਤੀ ਕਰਦੀ ਹਾਂ, ਤੁਹਾਡੇ ਕੋਲ ਤਾਕਤ ਹੁੰਦੀ ਹੈ, ਉਹ ਵੋਟ ਦੀ ਚੋਟ ਹੁੰਦੀ ਜਿਹਦੇ ਨਾਲ ਤੁਸੀਂ ਇਹੋ ਜਿਹੀ ਸੱਟ ਮਾਰਦੇ ਹੋ ਕਿ ਸੁੱਤੀ ਹੋਈ ਸਰਕਾਰਾਂ ਜਾਗ ਜਾਂਦੀਆਂ ਨੇ। 1 ਲੱਖ ਕਰੋੜ ਰੁਪਏ ਦਾ ਕਰਜ਼ਾ ਕਾਂਗਰਸ ਲੋਕਾਂ ਦੇ ਉੱਤੇ ਚੜਾ ਕੇ ਲੁੱਟ ਕੇ ਖਾ ਕੇ ਤੁਰ ਗਈ, ਤੁਹਾਨੂੰ ਕੁਝ ਨਹੀਂ ਮਿਲਿਆ। 2 ਸਾਲਾਂ 'ਚ 60,000 ਕਰੋੜ ਦਾ ਕਰਜ਼ਾ ਇਸ ਭਗਵੰਤ ਮਾਨ ਨੇ ਤੁਹਾਡੇ ਸਿਰੇ ਚਾੜਤਾ ਕੇਜਰੀਵਾਲ ਨੂੰ ਚਮਕਾਉਣ ਵਾਸਤੇ। ਅਜੇ ਹੋਰ ਪਤਾ ਨਹੀਂ ਕਿੰਨਾ ਕਰਜ਼ਾ ਲਊਗਾ। ਆਉਣਗੀਆਂ ਵੋਟਾਂ, ਭਾਵੇਂ ਸਰਪੰਚੀ ਦੀਆਂ ਆਉਣ, ਇਹਨਾਂ ਨੂੰ ਝਾੜੂ ਮਾਰ ਕੇ ਪੂਰਾ ਸਫਾਇਆ ਇਹਨਾਂ ਦਾ ਕਰ ਦਿਓ। ਉਹਦੇ ਬਾਅਦ ਐਮਪੀ ਵੀ ਆਉਣਗੀਆਂ ਤੇ ਜਿਹੜਾ ਭਗਵੰਤ ਮਾਨ 2.5 ਸਾਲ ਤੋਂ ਦਿਖਿਆ ਨਹੀਂ, ਤੁਹਾਡਾ ਐਮਐਲਏ ਨਹੀਂ ਦਿਖਿਆ, ਮੁੱਖ ਮੰਤਰੀ, ਉਹ ਦਿਸੂਗਾ। ਜਦ ਦਿਸੂਗਾ, ਇਹਦੇ ਝੂਠ ਦੀ ਜਾਲ ਦੇ ਮੱਚ ਫਸ ਜਾਣਾ। ਹੱਥ ਬੰਨ੍ਹ ਕੇ ਬੇਨਤੀ ਹੈ, ਅੱਗੇ ਹੀ ਬਹੁਤ ਵੱਡੀ ਗਲਤੀ, ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ, ਬਲਕਿ ਇਹਦੇ ਝੂਠਾਂ ਦਾ ਇਹ ਤੋਂ ਬਦਲਾ ਲੈਣਾ ਤੇ ਇਹੋ ਜਿਹੀ ਵੋਟ ਦੀ ਚੋਟ ਮਾਰਨਾ, ਇਹੋ ਜਿਹੀ ਸੱਟ ਮਾਰਨਾ ਕਿ ਸੁੱਤਾ ਹੋਇਆ ਭਗਵੰਤ ਮਾਨ, ਕੇਜਰੀਵਾਲ ਜਾਗ ਜਾਣ ਤੇ ਲੀਹਾਂ 'ਚ ਆ ਜਾਣ ਤੇ ਆਪਣੇ ਕੀਤੇ ਹੋਏ ਵਾਅਦੇ ਪੂਰੇ ਕਰਨ, ਲੋਕਾਂ ਦੇ ਵਿੱਚ ਆ ਜਾਣ, ਕੱਲੇ ਗੱਲਾਂ 'ਚ ਨਹੀਂ, ਹਕੀਕਤ 'ਚ।
Subscribe to One India channel and never miss an update.